ਲੁਧਿਆਣਾ ਦੇ ਗਿੱਲ ਚੌਂਕ ਦੇ Jaspal ਟਿੱਕੀ Toast ਵਾਲੇ ਦੀ ਪਹਿਲਾਂ ਵੀ ਤੁਹਾਨੂੰ ਵੀਡੀਓ ਦਿਖਾਈ ਸੀਗੀ, ਜਿਸ ਦੀ ਬ੍ਰੈਡ ਜਿਹੜੀ ਕੀ ਹੈ, ਜਿਸ ਦੇ ਬ੍ਰੈਡ ਦੇ ਵਿੱਚ ਮੱਖੀਆਂ ਦੇਖੀਆਂ ਸੀਗੀਆਂ, ਤੇਲ ਜਿਹੜਾ ਹੈ ਗੰਦਾ ਜਿਹੜਾ ਕਿ ਯੂਜ਼ ਕੀਤਾ ਜਾ ਰਿਹਾ ਸੀਗਾ। ਉਸ ਤੋਂ ਬਾਅਦ ਖਬਰ ਜਿਹੜੀ ਦੇਖੀ ਗਈ ਤਾਂ ਸਿਹਤ ਵਿਭਾਗ ਵੱਲੋਂ ਐਕਸ਼ਨ ਲਿੱਤਾ ਗਿਆ, ਸੈਂਪਲ ਭਰੇ ਗਏ। ਹੁਣ ਤਾਂ ਜਸਪਾਲ ਦੀ ਜਿਹੜੀ ਕੀ ਹੈ ਨਵੀਂ ਕਰਤੂਤ ਸਾਹਮਣੇ ਆ ਗਈ ਹੈ ਜੀ। ਨਵੀਂ ਵੀਡੀਓ ਦੇਖੋ, ਨਵੀਂ ਵੀਡੀਓ ਦੇ ਵਿੱਚ ਜਿਹੜਾ ਆਇਲ ਦਾ ਪੈਕੇਟ ਹੈ, ਰਿਫਾਈਨਡ ਆਇਲ ਜਿਹੜਾ ਪੈਕੇਟ ਯੂਜ਼ ਕਰ ਰਿਹਾ ਹੈ, ਕੜਾਈ ਦੇ ਵਿੱਚ ਗਰਮ ਤੇਲ ਦੇ ਵਿੱਚ ਖੋਲਿਆ ਜਾ ਰਿਹਾ ਹੈ। ਸਾਫ਼-ਸਾਫ਼ ਲੋਕਾਂ ਨੂੰ ਜਿਹੜਾ ਕੀ ਹੈ ਕੈਂਸਰ ਪਰੋਸਿਆ ਜਾ ਰਿਹਾ ਇਸ ਵੱਲੋਂ। ਤਾਂ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਹੈ, ਪਹਿਲੀ ਵੀਡੀਓ ਬਾਰੇ ਤੇ ਹੁਣ ਦੁਬਾਰਾ ਜਿਹੜੀ ਵੀਡੀਓ ਸਾਹਮਣੇ ਆਈ ਹੈ, ਤਾਂ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਲੋਕਾਂ ਦੀ ਅਹ, ਜਾਨ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ ਇਸ ਵੱਲੋਂ, ਗਿੱਲ ਚੌਂਕ ਦੇ Jaspal ਟਿੱਕੀ Toast ਵਾਲੇ ਵੱਲੋਂ।